ਆਪਾਂ ਪਹੁੰਚ ਗਏ ਜੀ ਕੇਦਾਰਨਾਥ, ਆਪਣਾ ਕਰਣਪ੍ਰਯਾਗ। ਤੇ ਜਿਹੜੀ ਇਧਰੋਂ ਨਦੀ ਆ ਰਹੀ ਹੈ, ਯਾ ਹੈ ਪਿੰਡਰ ਨਦੀ, ਪਿੰਡਰ ਨਦੀ। ਤੇ ਜਿਹੜੀ ਆ ਇਧਰੋਂ ਆ ਰਹੀ ਹੈ, ਆ ਰਹੀ ਹੈ ਧੌਲੀ। ਆਪਾਂ ਗਏ ਜਦੋਂ ਪਿੰਡੋਂ ਚੱਲਾਂ, ਸਿਰਫ ਇੱਕੋ ਨਾਮ ਬੋਲਾਂ ਆਪਾਂ, ਗੰਗਾ ਦਾ ਕਿਨਾਰਾ ਕਿਨਾਰਾ। इसका ਨਾਮ ਬਹੁਤ ਵਾਰੀ ਚੇਂਜ ਹੋਇਆ ਨਦੀ ਦਾ। ਤੇ ਪਹਿਲਾ ਸੰਗਮ ਇਸਕਾ ਉਹ ਦੇਵ ਪ੍ਰਯਾਗ, ਅਲਕਨੰਦਾ ਤੇ ਭਾਗੀਰਥੀ ਮਿਲੀ ਆ ਜੀ। ਹੁਣ ਆ ਉਰੇ ਸੰਗਮ 'ਤੇ ਖੜੇ ਆਪਾਂ ਇਸ ਵੇਲੇ, ਕਰਣਪ੍ਰਯਾਗ। ਦਰਿਆ ਆਲੇ ਦੁਆਲੇ ਸ਼ਹਿਰ ਵਸਿਆ। ਆਪਾਂ ਇੱਕ ਪ੍ਰਯਾਗ ਮਿਸ ਕਰਿਆ ਏ, ਸੰਗਮ ਤੇ ਪ੍ਰਯਾਗ, ਆਨੰਦ ਪ੍ਰਯਾਗ ਹੈ ਜਿਹੜਾ। ਉਹ ਚਲੋ ਆਪਾਂ ਮੁੜਦੇ ਹੋਣੇ ਦੇਖਾਂਗੇ, ਦੁਪਹਿਰੇ ਲੰਘੇ। ਦੋ ਨਦੀਆਂ ਦਾ ਸੰਗਮ ਤੇ ਆਪਣਾ ਘੋੜਾ ਤੇ ਆ ਲੋਹੇ ਕੇ ਬਣੇ ਤਿੰਨ ਚਾਰ ਪੁਲ, ਉਹ ਪੁਰਾਣਾ ਪੁਲ ਆ ਗਿਆ। ਇੱਕ ਉਧਰ ਮੰਗਰ ਆ ਗਿਆ, ਉਹ ਵੀ ਰਸਤਾ ਕਿਸੇ ਹੋਰ ਸਾਈਡ ਨੂੰ ਜਾ ਰਿਹਾ। ਪਹਾੜਾਂ ਦੇ ਰਸਤੇ ਬਹੁਤ ਨੇ ਉਹਨਾਂ ਕੋਲ। ਇੱਕ ਉਰੇ ਰੀਠਾ ਸਾਹਿਬ ਨੂੰ ਵੀ ਹੈ ਰਸਤਾ, ਅਲਮੋੜਾ ਹੋ ਗਿਆ ਜਿਹੜਾ। ਸਵੇਰੇ ਆਪਾਂ ਗੁਰਦੁਆਰਾ ਸਾਹਿਬ ਰੁਕੇ ਤੇ ਰਾਤ ਨਗਰਾਸੂ ਦਮਦਮਾ ਸਾਹਿਬ, ਉੱਥੇ ਟਾਈਮ ਬਹੁਤ ਸੁਨੇਹਾ ਨਿਕਲ ਗਏ ਤੇ ਉਹ ਫਿਰ ਬਾਹਰ ਤੜਕੀ ਤੜਕੀ ਵਧੀਆ ਨਿਬੜ ਜਾਏ, ਦੁਪਹਿਰੇ ਹੋਏ ਅੱਧਾ ਪੌਣਾ ਘੰਟਾ ਆਰਾਮਦਾਰੀ ਹੋ ਜਾਏ। ਨਮੋ ਗੰਗਾ। ਮੰਦਰ ਕੇ ਉੱਪਰ ਨਮੋ ਗੰਗਾ ਲਿਖਾ, ਅੰਦਰ ਆ ਜਾਏ। ਬਸ ਆਲਾ ਦੁਆਲਾ ਸਾਰਾ ਸ਼ਹਿਰ ਹੀ ਬਸ ਰਿਹਾ। ਬੜੇ ਸ਼ਹਿਰ में ਜਿਹੜੀ ਪ੍ਰਯਾਗ ਬਹੁਤ ਪੁਰਾਣੇ ਹੈ। ਪੰਜ ਪ੍ਰਯਾਗ ਹੈ ਇਸ ਰਸਤੇ 'ਤੇ ਆਪਾਂ ਨੂੰ। ਆਪਾਂ ਤੀਜੇ ਪ੍ਰਯਾਗ 'ਤੇ ਆ ਗਏ ਅੱਜ। ਦੋ ਪ੍ਰਯਾਗ ਕੇ ਆਪਾਂ ਦਰਸ਼ਨ ਮੇਲੇ ਤੇ ਸੰਗਮ ਕੇ ਕਰਾ ਦਈਏ। ਇੱਕ ਮਿਸ ਹੋ ਗਿਆ, ਚਲੋ ਵਾਪਸੀ 'ਤੇ ਯਾਦ ਰੱਖਾਂਗੇ। ਸਤਿ ਸ਼੍ਰੀ ਅਕਾਲ ਬਈ, ਸਵੇਰ ਵਾਲੀ ਸਾਰਿਆਂ ਨੂੰ। ਆਪਾਂ ਕਰ ਰਹੇ ਹਾਂ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਤੇ ਕਰਣਪ੍ਰਯਾਗ ਟੱਪ ਗਿਆ, ਪ੍ਰਸ਼ਾਦਾ ਪਾਣੀ ਪ੍ਰਸ਼ਾਦੇ ਛਕਣ ਵਾਸਤੇ ਖੜੇ ਹਾਂ। ਤੇ ਸਵੇਰ ਵਾਲੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈ, ਦੋ ਜਣੇ ਲੰਬਾ ਦਿਆ ਮੈਂ, ਚਲ ਅੱਜ ਬਈ ਬੁਲਾਇਆ। ਸਫ਼ਰ ਵਧੀਆ ਸੋਹਣਾ ਚੱਲ ਰਿਹਾ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੈ। ਗਰਮੀ ਹੈ, ਗਰਮੀ ਪਹਾੜਾਂ ਦੇ ਹਿਸਾਬ ਨਾਲ ਗਰਮੀ ਹੋਣੀ ਨਹੀਂ ਚਾਹੀਦੀ। ਆਪਣਾ ਵੀ ਕਹਿ ਅੱਧਾ ਕੁ ਸੂਰਜ ਠੰਡ ਹੋ ਜਾਏ, ਪਰ ਉਰੇ ਉਹ ਠੰਡ ਨਹੀਂ ਹੈਗੀ ਅਜੇ, ਜਿਹੜੀ ਆਪਾਂ ਵੀ ਮਹਿਸੂਸ ਕਰਾਂਗੇ ਰਾਤ ਨੂੰ ਠੰਡ। ਪੱਖੇ ਦਿਨੇ ਵੀ ਲਾਇਆ, ਰਾਤ ਨੂੰ ਵੀ ਪੱਖੇ ਲਾ ਕੇ ਸੌਂ ਤਕਰੀਬਨ। ਪਰਨਾ ਜਿਹੜਾ ਜਿਵੇਂ ਸਿਰ 'ਤੇ ਬੰਨ੍ਹ ਕੇ ਇਸੇ ਨੂੰ ਉੱਪਰ ਲੈ ਲਿਆ।
ਵਧੀਆ ਨੀਂਦ ਆ ਜਾਏ। ਆਥਣੇ ਕਈ ਵਾਰੀ ਬਲੌਗ ਕੀ ਸਮਾਪਤੀ ਵੀ ਹੋ ਜਾਏ ਵੀ ਜਦੋਂ ਆਪਾਂ ਜਾ ਕੇ ਰੁਕਾਂ, ਇੱਕ ਦੋ ਵੀਰ ਹੋਰ ਆ ਜਾਏ ਬਲੌਗਰ, ਆਪਾਂ ਨੂੰ ਵਧੀਆ ਮੋਟਰਸਾਈਕਲ ਵਾਲੇ, ਕੋਈ ਕਿਤੇ ਕਾ, ਕੋਈ ਕਿਤੇ ਕਾ, ਪਹਾੜਾਂ ਮੈਂ ਫਿਰਦੇ ਹੀ ਹੋਣ। ਆਥਣੇ ਸਮਾਪਤੀ ਵਧੀਆ ਨਹੀਂ ਹੁੰਦੀ ਹੈਗੀ, 2 ਦਿਨ ਹੋ ਗਏ। ਕੋਈ ਊਂ ਸਾਈਕਲ ਨੂੰ ਲੈ ਕੇ ਵਾਰਤਾਲਾਪ ਵਾਲਾ, ਕੋਈ ਕਿਸੇ ਕਾ ਕਿਸੇ ਤਰ੍ਹਾਂ ਦਾ ਸਵਾਲ, ਕਿਸੇ ਕਾ ਕਿਸੇ ਤਰ੍ਹਾਂ ਦਾ। ਮੈਂ ਇਸ ਤਰ੍ਹਾਂ ਗੁੱਸਾ ਪੱਕਾ ਵੀ ਨਹੀਂ ਆਵਾ ਵੀ ਥੱਕੇ ਹੋਵਾਂ ਦਿਨ ਕੇ ਨਹਾਣ ਕਨੀ ਦੇਖਣਾ ਹੁਆ ਤਕਰੀਬਨ, ਪਹਿਲਾਂ ਆਪਾਂ ਨਹਾਈਏ। ਨਹਾ ਕੇ ਫਿਰ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਸੌਣ ਕਾ। ਤੇ ਜਿਹੜੀ ਆਪਾਂ ਬਣਾਵਾਂ 10, 15, 20 ਮਿੰਟ ਜਿੰਨੀ ਕੁ ਬਣਾ, ਉਹਨੂੰ ਵੀ ਐਡਿਟ ਕਰਨਾ। ਜਿਹੜਾ ਬੰਦਾ ਡੇਲੀ ਕਰੇ ਉਸ ਪਰ ਆਪਕਾ ਤਜਰਬਾ ਹੈ, ਛੇਤੀ ਕਰ ਲਿਆ, ਆਪਾਂ ਹੌਲੀ ਹੌਲੀ ਵਾਲਾ ਕੰਮ। ਕੋਈ ਨਹੀਂ, ਬਣਾ ਦੇ ਭਈਆ ਆਰਾਮ ਸੇ। ਨਹੀਂ ਨਹੀਂ, ਕੋਈ ਬਾਤ ਨਹੀਂ, ਆਰਾਮ ਸੇ ਬਣਾ ਲਓ। ਬਾਈ ਨੂੰ ਕਾਹਲ ਹੋ ਰਹੀ ਹੈ, ਮੈਂ ਵੈਸੇ ਹੀ ਆਪਣੀ ਬੋਲਬਾਣੀ ਚੱਲ ਰਹੀ ਥੀ। ਬਸ ਵਧੀਆ, ਸਫ਼ਰ ਕਾ ਆਨੰਦ ਹੈ। ਦਿੱਕਤ ਕੋਈ ਨਹੀਂ ਕਿਸੇ ਵੀ ਤਰ੍ਹਾਂ ਕੀ ਜੀ, ਨਾ ਰਹਿਣ ਕੀ, ਨਾ ਸਹਿਣ ਕੀ। ਜੇ ਕਿਸੇ ਨੇ ਸਫ਼ਰ ਵੀ ਕਰਨਾ ਹੈ ਪਿੰਡੋਂ, ਕਿਤੇ ਦਾ ਵੀ ਕਰੋ, ਖੈਰ ਕੋਈ ਜਿਹੜਾ ਬੰਦਾ ਕਿਤੇ ਦਾ ਵੀ ਦੇਖ ਰਿਹਾ, ਆਪਣਾ ਕਿਤੇ ਵੀ ਜਾਣਾ, ਆਰਾਮ ਨਾਲ ਚੱਲੋ, ਆਰਾਮ ਨਾਲ ਬੈਠੋ, ਉੱਠੋ। ਖਾਣਾ ਸ਼ਾਮ ਨੂੰ ਮਿਲੇ ਜਾਣਾ ਕਿਤੇ ਨਾ ਕਿਤੇ, ਦਿਨੇ ਵੀ ਖਾਣ ਪੀਣ ਦਾ। ਫਾਸਟ ਫੂਡ ਉਰੇ ਇੰਨਾ ਵੀ ਜਿੰਨਾ ਵੀ ਕਹਿੰਦੇ ਰੋਕਣਾ ਪੜਾ ਬਈ ਘਿਓ ਨਾ ਲਾਈਂ। ਹੁਣ ਰੋਟੀ ਮਨਾ ਕਰਕੇ ਹੁਣ ਤਾਂ ਜਾਟ ਬੰਦਾ ਕਹਿੰਦਾ ਰੋਟੀ ਦਾ ਸਿਸਟਮ ਹੈ ਹੀ ਨਹੀਂ, ਜੇ ਹੈਗੀ ਆ ਉਹ ਬੜੀ ਹੈ ਥਾਲੀ ਜਿਹੜੀ 300-400 ਰੁਪਏ ਕੀ ਪੜੇ, ਉਸਕੇ ਵਿੱਚ ਆਈਟਮ ਹੀ ਨਹੀਂ ਹੈ ਵੀ ਆਪਾਂ ਖਾਣੀ ਦੋ ਚੀਜ਼ਾਂ ਹੋਏ। ਫਿਰ ਆਪਾਂ ਵੀ ਬਈ ਪਰੌਂਠਿਆਂ ਨੂੰ ਘਿਓ ਨਾ ਲਾਈਏ। ਸ਼ਾਮ ਨੂੰ ਆਪਣਾ ਲੰਗਰ ਕਾ ਹੋ ਜਾ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਂ। ਬਸ ਇੰਨੀ ਕੁ। ਸਤਿ ਸ੍ਰੀ ਅਕਾਲ। ਤੇ ਹੋਰ ਵੀ ਕਿਆ ਬੋਲ ਦਿਆ ਕਰ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਵੀਰੋ। ਕਿਉਂ ਆਪਾਂ ਪ੍ਰੋਫੈਸ਼ਨਲ ਨਹੀਂ ਨਾ ਵੀ ਹਰ ਰੋਜ਼ ਡੇਲੀ ਬੇਨਤੀ ਯਾਦ ਰਹੇਗੀ ਹੌਲੀ ਹੌਲੀ। ਚਲੋ ਆਪਾਂ ਹੁਣ ਯਾਤਰਾ ਪਾਂ ਜਦੋਂ ਕਦੇ ਫਿਰ ਆਪਾਂ ਅਲੱਗ ਤਰ੍ਹਾਂ ਦਾ ਸਫ਼ਰ ਕਰਾਂਗੇ, ਫਿਰ ਹੌਲੀ ਹੌਲੀ ਸਿੱਖ ਵੀ ਜਾਵਾਂਗੇ। ਖੈਰ, ਪ੍ਰਸ਼ਾਦਾ ਪਾਣੀ ਆ ਗਿਆ, ਹੁਣ ਆਪਣਾ ਛਕੀਏ। ਠੀਕ ਹੈ ਵੀ ਗੁਰਮੁਖ ਜਨੋ, ਬਾਹਰ ਕੀ ਲੋਕੇਸ਼ਨ ਇਸਕੀ ਹੈ, ਆਪਾਂ ਅੰਦਰ ਬੈਠੇ ਹਾਂ। ਇੰਨੀ ਹਰਿਆਲੀ ਹੁੰਦੇ ਵੀ ਉਹਨਾਂ ਲੋਕ ਪੌਦੇ ਜ਼ਰੂਰ ਲਾਵਾਂ, ਆਪਾਂ ਗੌਲ ਕਰਾਂ ਘਰਾਂ ਮੈਂ ਹੁਣੇ ਜੀ ਯਾਰ ਇਸ ਤਰ੍ਹਾਂ ਲਾਉਂਦੇ। ਪਰ ਬਹੁਤ ਬੰਦੇ ਜਿਹੜੇ ਉਹਨਾਂ ਸਫ਼ਰ ਕਰਕੇ ਜਾਂ ਸ਼ੁਰੂ ਵੀ ਕਰਦੇ ਆ, ਪਰ ਆਪਾਂ ਗੌਲ ਹੀ ਹੋਵਾਂ ਤਕਰੀਬਨ। ਖਾਸੀ ਉਚਾਈ ਪਾ ਰਹੇ ਹਾਂ ਆਪਾਂ ਦੌਲੀ ਤੇ। ਬਸ ਮੈਨੂੰ ਜ਼ਿਆਦਾ ਬੜੀ ਹੈਰਾਨਗੀ ਇਸ ਚੀਜ਼ ਕੀ ਹੋਈ ਹੈ ਵੀ ਆਪਾਂ ਹੁਣ ਤੱਕ 2009 ਦੇ ਸਫ਼ਰ ਕਰ ਰਹੇ ਨਾ ਪਹਾੜਾਂ ਮੈਂ, ਉਦੋਂ ਗਈ ਗੰਗਾ, ਗੰਗਾ ਕਾ ਕਿਨਾਰਾ ਚੱਲਣਾ ਬਾਈ, ਛਤਰੀ ਪਹੁੰਚ ਗਏ। ਬਸ ਇੱਕ ਹਰ ਪ੍ਰਯਾਗ ਵਿੱਚ ਨਾਮ ਚੇਂਜ ਹੋ ਜਾਏ। ਪਹਿਲਾ ਸੰਗਮ ਆਗੇ ਗੰਗਾ ਬਣ ਗਈ, ਮਗਰ ਭਾਗੀਰਥੀ ਦੀ, ਉਹ ਜਿਹੜਾ ਪਿਛਲਾ ਰਹਿ ਗਿਆ ਉਸ ਪਰ ਜਾਂਦੇ ਹੋਣੇ ਦੇਖਾਂਗੇ।
ਉਹ ਛੋਟਾ ਜਿਹਾ ਰਸਤਾ ਚਮਕ ਰਿਹਾ, ਉਸ ਜਗ੍ਹਾ 'ਤੇ ਹੀ ਆਏ ਆਪਾਂ। ਇੰਨਾ ਆਪਣਾ ਕੈਮਰਾ ਨਹੀਂ ਜ਼ੂਮ ਕਰਦਾ, ਚਲ ਡੰਗਾ ਮਾਰ ਲੈਂਗੇ। ਇਹ ਲੋਕੇਸ਼ਨ ਹੈ ਜਿਹੜਾ ਆਪਾਂ ਹੁਣ ਸਵੇਰ ਵਾਲਾ ਪ੍ਰਸ਼ਾਦਾ ਪਾਣੀ ਛਕ ਰਹੇ ਹਾਂ ਬਾਈ। ਪਰੌਂਠੇ ਦਾ ਸਾਈਜ਼ ਚੈੱਕ ਕਰਾਵਾਂ ਮੈਂ। ਬਿਲਕੁਲ ਸੁੱਕਾ ਹੈ, ਥਾਲ ਕੇ ਮੇਚ ਗਈ ਹੈ। ਠੀਕ, ਪਰੌਂਠਾ ਵਧੀਆ ਬਸ ਕਰਾ ਰਿਹਾ, ਸਾਰਾ ਦਿਨ ਲੋੜ ਨਹੀਂ ਪੜਦੀ। ਬਸ ਇਹਨਾਂ ਕੇ ਆਪਾਂ ਸੁੱਕਾ ਰਖਾ ਲਿਆ ਵੀ ਬਾਈ ਕੀ ਗੰਦੂ ਨਾ ਲਾਈਆਂ। ਸਾਦਾ ਸੌਦਾ ਠੀਕ ਰਿਹਾ ਸਫ਼ਰ ਮੈਂ। ਇਹ ਨਹੀਂ ਕਾਲਜ ਹੈ ਪੇ ਟਿਕ ਜਾਏ ਸਮਾਨ ਸਾਰਾ ਜਾ ਕੇ। ਝੂਲਦੇ ਨਿਸ਼ਾਨ ਨੇ ਪੰਥ ਮਹਾਰਾਜ। ਓਏ ਹੋਏ ਹੋਏ। ਬਹੁਤਾ ਲੰਮਾ ਜਾਮ ਹੋ ਜਾਏ ਨਾ ਕਰਕੇ ਖੜਨਾ ਹੀ ਪੜੇ, ਦੇਖ ਕੇ ਪਹਿਲਾਂ ਵੀ ਤੁਹਾਨੂੰ ਲੰਘ ਜਾਣ ਦੋ ਬਾਈ। ਹੁਣ ਰੋਡ ਸੁੱਕਾ ਥਾਂ ਹੈ। ਉਹਨਾਂ ਦੇ ਪਤੰਦਰਾਂ ਦੇ ਰੂਲ ਪੱਕੇ ਆ, 40-45 ਕੀ ਸਪੀਡ ਹੈ ਮੇਰਾ ਖਿਆਲ, ਉਨੀ ਕੇ ਰੱਖੇ। ਹੁਣ ਸਾਧਨ ਸੌਖੇ ਹੋਏ ਆ। ਲੈ ਹੁਣ ਆਪਾਂ ਵੀ ਮਾਰੀਏ ਚਾਲੇ, ਗੱਡੀਆਂ ਲੰਘ ਗਈਆਂ। ਉਹ ਰੋਡ ਸੁੰਨਾ ਹੈ, ਆਪਾਂ ਤੋਰੀਏ ਬਾਈ ਓਏ ਗੱਡੀ ਆਪਣੀ। ਜਾਂ ਉਹ ਚੀੜ ਜੀ ਕੇ ਦਰਖਤ ਜਿਹਨਾਂ ਨੂੰ ਘਰੇ ਰੰਗ ਬਰੰਗਾ ਜਿਹਾ ਲਾ ਕੇ ਰੱਖਿਆ ਕਰਦੇ, ਫੁੱਲ ਜਿਹੇ ਆਵੇਂਗੇ ਨਾ ਵੇ। ਸਿੱਧੇ ਸਿੱਧੇ ਆ ਗਏ ਹਰ ਦਰਖਤ, ਇੰਨੇ ਸੰਘਣੇ ਨਹੀਂ ਹੈਗੇ ਜੇ, ਸਿੱਧੇ ਆ। ਉਹ ਬਹੁਤ ਡੂੰਘਾਈ ਯਾਰ ਪਿਆਰੇ ਹੇਠਾਂ ਤੋਂ। ਸਮਾਂ ਕਿੰਨਾ ਹੋ ਗਿਆ? 12:15। ਚੱਲ ਲਾਈਏ ਲੈ ਜੱਟ ਅੱਧੇ ਘੰਟੇ ਕੀ ਫਿਰ ਚਾਹ ਪਾਣੀ ਕੇ ਨੇੜੇ ਆਵਾਂਗੇ ਕਿਤੇ ਨਾ ਕਿਤੇ ਜਾ ਕੇ। ਬੜੇ ਪ੍ਰੋਜੈਕਟ ਖੜੇ ਆ ਜਿਹੜੇ ਛੋਟੇ, ਹੁਣ ਵੱਡੇ ਲੱਗ ਗਏ। ਇਹ ਵਿਚਾਰੇ ਉਰੀ ਲਾਗ ਰਹੇ ਲਟਕਣ ਛੋਟੀਆਂ ਪਾਈਪਾਂ ਪੇ। ਜੇ ਕਿਤੇ ਇਸ ਤਰ੍ਹਾਂ ਰਾਹ ਵੀ ਹੋ ਜਾਏ, ਅਰੇ ਸਵਾਗਤ ਪਾਣੀ ਕੇ ਵਿੱਚ ਕੀ ਤੁਰਨਾ ਪੜੇ।
ਵਾਹ, ਪਾਣੀ ਕਾ ਫੂਟ ਕੇ ਕਿਤੇ ਝਰਨਾ ਉਰੇ ਕੀ ਕਰਾ ਦੀ ਤਸੱਲੀ। ਜਾਮ ਲਵਾ ਰਿਹਾ ਸਾਧਨ ਲੰਬੇ ਲੰਬੇ। ਵਾਹਿਗੁਰੂ ਜੀ। ਔਰ ਜੀ ਬਾਬਿਓ? ਠੀਕ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਇੰਨਾ ਕੀ ਹੈ ਖਰਾਬ ਹੈ? ਠੀਕ ਹੈ ਜੀ। ਆ ਕੈਂਟਰ ਵਾਲੇ ਨੂੰ ਲੰਘਾਈਏ ਪਹਿਲਾਂ। ਇੱਕ ਮਿੰਟ ਬਾਈ ਓਏ। ਲੰਘ ਜਾ ਪਿਆਰਿਆ। ਐ ਕੁਛ ਹੋਇਆ ਕਰੇ ਜਿਵੇਂ ਉੱਪਰ ਤੇ ਚੱਲ ਪੜੀ ਫਟਾਰ। ਮਿੱਟੀ ਵਾਲੇ ਕਰਾਂ ਫਿਰ ਤੈਨੂੰ ਹੌਲੀ ਹੌਲੀ। ਆ ਉੱਪਰ ਦਾ ਪੂਰਾ ਮਲਬਾ ਆਇਆ ਇਸ ਤਰ੍ਹਾਂ ਕਿਤੇ ਕਿਤੇ। ਬੰਨਣਾ ਪਾਣੀ ਵਿੱਚ ਗਿਆ ਜੋ ਬੂਟ ਨਹੀਂ ਪਾਏ। ਤੀਜਾ ਆਇਆ ਜਿਆ ਇਸ ਤਰ੍ਹਾਂ ਹੀ। ਇਹ ਏਰੀਆ ਹੈ ਚਮੋਲੀ ਕਹਿ ਲਵੇ, ਜ਼ਿਲ੍ਹਾ ਹੈ ਨਾ ਚਮੋਲੀ। ਹੇਮਕੁੰਟ ਸਾਹਿਬ ਦਾ ਫਰਕ ਹੋਇਆ ਕੁਛ ਨਾ ਕੁਛ ਹੀ ਰਹੇਗਾ। ਪੂਰਾ ਦਾ ਇੰਨਾ ਲੰਮਾ ਜਾਮ ਦਾ। ਉਹ ਚਮਕ ਰਿਹਾ ਚਿੱਟਾ, ਉਹਦਾ ਮੇਰੇ ਖਿਆਲ 4 ਕਿਲੋਮੀਟਰ ਲੰਮਾ ਉਧਰ ਨੂੰ ਤੇ ਇੱਧਰ ਨੂੰ ਬਹੁਤ ਦੂਰ ਤੱਕ ਜਾਮ ਕਹਿ ਇਸ ਕਰਕੇ ਉਹ ਉੱਥੇ ਬੈਠੇ ਰਹੇ ਪਹਿਲਾਂ ਵੀ ਜਾਮ ਕਲੀਅਰ ਹੋਵੇਗਾ ਤਾਂ ਜਾਵਾਂਗੇ। ਇਸ ਤਰ੍ਹਾਂ ਮਲਬਾ ਉਹ ਮਗਰ ਟੱਪ ਗਏ, ਉੱਥੇ ਬੰਦ ਦਾ ਰਸਤਾ। ਹਿੰਗੜੀਆਂ ਦੋ ਮਸ਼ੀਨਾਂ ਉੱਪਰ ਇੱਕ ਹੇਠਾਂ। ਹੁਣ ਰਸਤਾ ਕਲੀਅਰ ਹੋਇਆ ਘੰਟਾ ਸਵਾ ਘੰਟਾ ਮਗਰੋਂ। ਤੇ ਹੁਣ ਲੰਘ ਗਏ। ਅਜੇ ਆਰਮੀ ਵਾਲੇ ਟਰੱਕ ਤੇ ਮੇਰਾ ਉਹ ਕਾਲੀਆਂ ਕਾਲੀਆਂ ਚਾਦਰਾਂ ਜੰਮ ਕੇ ਉੱਠੀ ਖੜੀਆਂ ਜੀ। ਕਿਉਂ ਰੁਕ ਜਾਏ, ਆਪਾਂ ਨੇ ਤੁਰਨਾ ਦਾ। ਤੇ ਹੌਲੀ ਹੌਲੀ ਕੱਢਿਆ ਇਸ ਮੋਂ ਚਿੱਕੜ ਮੋਂ ਬਾਹਰ। ਅਸੀਂ ਇਸ ਤਰ੍ਹਾਂ ਬਸ ਥੋੜਾ ਮੋਟਾ ਪਾਣੀ ਰਸਦਾ ਰਸਦਾ ਇਸ ਨੂੰ ਪੂਰਾ ਪਹਾੜ ਨੂੰ ਡੇਗ ਲਿਆ ਕਈ ਵਾਰੀ ਥੱਲੇ ਥੋੜਾ ਸੀਰਾ ਵੀ। ਬਸ ਥੱਲਾ ਆ ਕੇ ਫਿਰ ਸੜਕ ਬੰਦ। ਇਸ ਤਰ੍ਹਾਂ ਵੀ ਆ ਜਾਏ ਇੱਕ ਦੋ ਤੀਜੀ ਥੋੜਾ ਰਸਤਾ ਖਰਚ ਤੜਕੀ ਕਾ ਆਪਾਂ ਨੂੰ ਇਸੇ ਤਰ੍ਹਾਂ ਦਾ ਮਿਲਿਆ। ਆਪਾਂ ਪਹੁੰਚ ਗਏ ਜੀ ਚਮੋਲੀ, ਜ਼ਿਲ੍ਹਾ ਹੇਮਕੁੰਟ ਸਾਹਿਬ ਨੂੰ ਪੜ ਜਾਏ। ਕੁਛ ਸਾਲ ਪਹਿਲਾਂ ਇਸ ਤਰ੍ਹਾਂ ਆਪਣੇ ਅਖੰਡ ਪਾਠ ਵਾਲੇ ਘਰ ਕੇ ਜਾਂ ਵਿਆਹ ਵਾਲੇ ਘਰ ਕੋ ਪਤੰਗੀਆਂ ਜੀਆਂ ਲਾਇਆ ਕਰਦੀਆਂ ਇਸ ਤਰ੍ਹਾਂ। ਰੰਗ ਬਰੰਗਾ ਪਹਾੜ ਸਾਰੇ ਕਾ ਸਾਰਾ ਘਰਾਂ ਨੇ ਢੱਕ ਰੱਖਿਆ। ਹਰੇ ਬਾਈ ਹੈ ਜਾਂ ਘਰਾਂ ਨੂੰ ਲਾਲ, ਨੀਲਾ, ਚਿੱਟਾ, ਵਿੱਚ ਵਿੱਚ ਸਰੋਂ ਫੁੱਲਾ ਵੀ ਕਰ ਰੱਖਿਆ ਹੈ। ਹਰਾ ਮੂੰਗੀਆ। ਉਰੇ ਤਾਂ ਖੈਰ ਖੁੱਲੀ ਅੱਖ ਨਾਲ ਦੇਖਿਆ ਜਿਹੜਾ ਕੁਛ ਉਹ ਕੈਮਰਿਆਂ ਦਾ ਵਿਚਾਰਿਆਂ ਦਾ ਇੰਨਾ ਫੋਨ ਹੀ ਪੜਦਾ ਨਾ, ਪਰ ਫਿਰ ਵੀ ਹਲਕਾ ਫੁਲਕਾ ਜਿੰਨਾ ਕੁ ਦਿਖੇਗਾ ਉਨਾ ਕੁ ਦਿਖਾ ਦੇ ਤੁਹਾਨੂੰ।
ਥੱਲੇ ਆ, ਅਜੇ ਤੱਕ ਧੌਲੀ ਚੱਲ ਰਹੀ ਹੈ, ਧੌਲੀ ਨਦੀ। ਅੱਗੇ ਇਸਕਾ ਨਾਮ ਚੇਂਜ ਹੋਏਗਾ, ਦੇਖੋ ਵੀ ਕਿਹੜਾ ਹਰੀਆ ਕਾ ਹੋਏਗਾ। ਬਾਈਪਾਸ ਕੱਢ ਦਿਆ ਸ਼ਹਿਰ ਕੇ ਬਾਹਰ ਹੀ ਬਾਹਰ। ਪਹਿਲਾਂ ਸ਼ਹਿਰ ਉੱਪਰ ਕੀ ਜਾਂਦਾ ਉਹ ਰਸਤਾ ਕਿਤੇ ਨਾ ਕਿਤੇ ਕੀ ਵੀ ਵਿੱਚ ਕੀ ਹੋ ਗਿਆ, ਪਰ ਹੁਣ ਇਹ ਬਾਈਪਾਸ ਹੈ, ਬਾਹਰੇ ਬਾਹਰ ਆ ਗਿਆ। ਇਹ ਮੁੜ ਗਿਆ ਮਗਰ ਦਾ ਇੱਧਰ ਦੇ ਥੱਲੇ ਦੇ। ਇਹ ਪਹਿਲਾਂ ਸ਼ਹਿਰ ਘੂਮ ਕੇ ਆਣਾ ਪੜਦਾ ਹੋਵੇ, ਪਰ ਆਪਾਂ ਜਿੱਦੇ ਗਿਆ ਮਾ ਪਹਿਲਾਂ ਸਿੰਗਲ ਤੀ, ਹੁਣ ਇਹ ਵਧੀਆ ਚੌੜੀ ਹੋ ਰਹੀ ਸੜਕ ਉਰੇ ਕੀ। ਮੈਂ ਜਿਹੜੇ ਕਿਤੇ ਪਹਾੜ ਪਹੂੜ ਡਿੱਗ ਜਾ ਉੱਠਾ, ਥੋੜੀ ਜਿਹੀ ਦਿੱਕਤ ਹੋ ਜਾਏ। ਉੱਪਰ ਆ ਗਏ ਖੁਸ਼ਕ ਪਹਾੜ ਬਰਫ਼ ਵਾਲੇ, ਬਰਫ਼ ਪੜ ਜਾਏ ਕੁਛ ਸਮਾਂ ਗਿਆ ਇਹਨਾਂ ਪੇ। ਪਰ ਹੁਣ ਤੋਂ ਗਰਮੀ ਆ ਜੇ ਪੂਰੀ ਐਨ ਵਧੀਆ। ਗਰਮੀ ਇੰਨੀ ਹੈ, ਮੁੜਕਾ ਆ ਰਿਹਾ, ਹਲੇ ਵੀ 3:30 ਦਾ ਟਾਈਮ ਹੈ ਅਜੇ ਵੀ। ਆਨੰਦ। ਮੈਂ ਊਂ ਜਿਹੜਾ ਖੜ ਜਾ, ਹਵਾ ਵਧੀਆ ਲੱਗੇ। ਤੁਰੇ ਨੂੰ ਗਰਮੀ ਹੈਗੀ ਹੈਗੀ ਹੈ। ਉਹ ਗਰਮੀ ਮਾਨੀ, ਹਵਾ ਨਾਲ ਮਾੜਾ ਮੋਟਾ ਮੁੜਕਾ ਸੁੱਕ ਜਾਏ, ਫੇਰ ਤੁਰ ਪੜ, ਫੇਰ ਗਰਮੀ ਆ ਜਾਏ। ਬੱਦਲ ਭਾਦੋਂ ਕੀ ਔੜ ਵਾਲੇ, ਚੜ੍ਹ ਅੱਸੂ ਰਿਹਾ ਹੈ, ਅੱਸੂ ਵਾਲੀ ਠੰਡ ਜੇ ਕੋਈ ਨਹੀਂ ਹੈਗੀ। ਕਿਆ ਬਾਤ ਹੈ ਬਾਈ, ਚਮੋਲੀ ਲੰਘਣ ਸਾਰ ਵਧੀਆ ਠੰਡੀਆਂ ਫੁਹਾਰਾਂ ਨਾਲ ਸਵਾਗਤ ਕਰਿਆ ਇੱਧਰ ਦੇ। ਇਹਨਾਂ ਨੇ ਵੀ ਬੋਰਡ ਦੇਖਣਾ ਨਹੀਂ ਹੈਗਾ, ਸੂਰਜ ਬੜਾ ਸਾਹਮਣੇ। ਇਹਨਾਂ ਨੇ ਵੀ ਅਭਿਨੰਦਨ ਕਿਹਾ ਕਰਾਂਗੇ ਜਾਂਦਿਆਂ ਨੂੰ, ਜੀ ਆਇਆਂ ਨੂੰ ਕਰ ਦਿਆ ਵੀ ਜਾਓ ਚਮੋਲੀ ਮੋਂ ਨਿਕਲ ਗਏ ਤਮੇਂ। ਪਰ ਇੱਧਰ ਇਹਨਾਂ ਸਵਾਗਤ ਕਰਿਆ ਬਹੁਤ ਸੋਹਣਾ। ਕਿਆ ਬਾਤ ਹੈ। ਉਹਦਾ ਸਾਹਮਣੇ ਦੇਖ ਰਿਹਾ ਜੀ ਸੇ ਵਾਟਰਫਾਲ ਨੂੰ, ਕਿਤੇ ਪਹਾੜਾਂ ਦੇ ਦੂਰ ਜਾ ਕੇ ਟਰੈਕ ਕਰਕੇ ਦੇਖਣਾ ਆਣਾ ਹੁੰਦਾ, ਹੋਰ ਵੀ ਵੱਖਰਾ ਆਨੰਦ ਦਿੰਦਾ। ਇਹ ਰੋਡ ਕੇ ਉੱਪਰ ਹੈ। ਠੰਡੀ ਹਵਾ ਨਾਲ ਸਾਰੀ ਥਕਾਵਟ ਉਤਾਰਦੀ ਯਾਰ। ਆ ਠੰਡੇ ਝੋਲੇ ਆ ਰਹੇ ਆ ਉਰੇ ਵਧੀਆ। ਕੁਦਰਤ ਕੁਦਰਤ ਹੈ। ਇਹ ਨਜ਼ਾਰੇ ਹੈ ਕੁਦਰਤ ਕੇ ਦੇਖਣ ਕੇ, ਹੌਲਾ ਸਫ਼ਰ ਮੈਂ। ਮੋਟਰਸਾਈਕਲ 'ਤੇ ਰੇਸ ਦੇ ਕੇ ਲੰਘ ਜਾਂਦੇ ਉਰੇ ਕੀ। ਆਹ ਚੀਜ਼ ਨਹੀਂ ਦੇਖਾਂਗੇ, ਕਦੇ ਵੀ ਨਹੀਂ ਦੇਖੀ, ਬਹੁਤ ਸਾਲਾਂ ਦੇ ਲੰਘਾਂ, ਕਿਹੜਾ ਪਹਿਲਾ ਸਾਲ ਹੈ। ਮਾਨਾ ਬਾਰਡਰ ਰਹਿ ਗਿਆ 93, ਬਦਰੀਨਾਥ 79, ਜੋਸ਼ੀਮਠ 45। ਬਸ ਪਹੁੰਚ ਗਏ, ਇੱਕ ਦਿਨ ਕੀ ਬਾਟ ਹੈ, ਹੌਲੀ ਹੌਲੀ ਪਹੁੰਚ ਜਾਵਾਂਗੇ ਜੀ। ਇੱਕ, ਹਾਂ, 45 ਕਿਲੋਮੀਟਰ, ਇੱਕ ਦਿਨ ਕੀ ਬਾਟ ਹੈ। NH 7, 7 ਨੰਬਰ 'ਤੇ ਆਪਾਂ ਸਫ਼ਰ ਕਰ ਰਹੇ ਹਾਂ। ਇੱਧਰ ਨੂੰ ਜਾਣਾ ਆਪਾਂ ਹੌਲੀ ਹੌਲੀ, ਕੁਛ ਢਲਾਣ ਹੈ, ਕੁਛ ਚੜ੍ਹਾਈ ਹੈ। ਪਿੱਪਲ ਕੋਟੀ ਪਹੁੰਚਾਂਗੇ, ਬਾਟ ਥੋੜੀ ਹੋ ਰਹੀ ਪਿੱਪਲ ਕੋਟੀ ਕੀ ਵੀ। ਹਾਂ, ਦਿਨ ਛਿਪਣ ਤੋਂ ਪਹਿਲਾਂ ਪਹੁੰਚ ਜਾਵਾਂਗੇ ਅੱਜ ਵੀ।